ਦੋ ਜਣੇ ਆਏ ਆ, ਉਹਨਾਂ ਪਿੱਛੋਂ ਕੰਧ ਜਿਹੜੀ ਉਹਨਾਂ ਨੇ ਤੋੜ ਕੇ ਤਕਰੀਬਨ ਅੱਸੀ ਲੱਖ ਨੱਬੇ ਲੱਖ ਦੀ ਚਾਂਦੀ ਹੋਣੀ ਤੇ ਸਵਾ ਕਰੋੜ ਦੇ ਲਾਗੇ ਜਾ ਕੇ ਜਿਹੜਾ ਨੁਕਸਾਨ ਉਹਨਾਂ ਨੇ ਸਾਰਾ ਕੀਤਾ।
ਕੰਧ ਭੰਨੀ ਤੇ ਅੱਸੀ ਲੱਖ ਰੁਪਏ ਦੀ ਚਾਂਦੀ, ਸੋਨਾ ਤੇ ਕੈਸ਼ ਲੈ ਕੇ ਚੋਰ ਹੋ ਗਏ ਰਫੂ ਚੱਕਰ। ਸੀਸੀਟੀਵੀ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਰਾਤ ਦੇ ਇੱਕ ਵੱਜ ਕੇ ਸਤਵੰਜਾ ਮਿੰਟ ਦਾ ਵਕਤ ਸੀ। ਕੰਧ ਉੱਤੋਂ ਦੀ ਕੁਝ ਲੋਕ ਭੰਨ ਤੋੜ ਕਰ ਰਹੇ ਸਨ ਤੇ ਫਿਰ ਉਹ ਦੁਕਾਨ 'ਚ ਜਾ ਵੜੇ। Amritsar ਦੇ ਘੰਟਪੁਰ ਕਾਲੇ ਏਰੀਏ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੰਧ ਭੰਨ ਕੇ ਜੁਐਲਰੀ ਸ਼ਾਪ ਦੇ ਵਿੱਚੋਂ ਚੋਰੀ ਕਰ ਲਈ ਗਈ। ਚਾਂਦੀ, ਸੋਨਾ ਤੇ ਨਕਦੀ ਲੈ ਕੇ ਚੋਰ ਫਰਾਰ ਹੋ ਗਏ।
ਕੋਈ ਦੋ ਜਣੇ ਆਏ ਆ, ਉਹਨਾਂ ਪਿੱਛੋਂ ਕੰਧ ਜਿਹੜੀ ਉਹਨਾਂ ਨੇ ਤੋੜ ਕੇ ਜਿਹੜਾ ਅੰਦਰ ਸਾਰਾ ਸਮਾਨ ਸੀ ਚਾਂਦੀ ਦਾ, ਕੋਈ ਤਕਰੀਬਨ ਅੱਸੀ ਲੱਖ ਨੱਬੇ ਲੱਖ ਦੀ ਚਾਂਦੀ ਹੋਣੀ ਤੇ ਸਵਾ ਕਰੋੜ ਦੇ ਲਾਗੇ ਜਾ ਕੇ ਜਿਹੜਾ ਨੁਕਸਾਨ ਉਹਨਾਂ ਨੇ ਸਾਰਾ ਕੀਤਾ। ਜੋ ਵੀ ਆਪਣੀ ਕੀਮਤੀ ਚੀਜ਼ ਹੈ, ਕੈਸ਼ ਹੈ, ਤਿੰਨ ਚਾਰ ਲੱਖ ਪੰਜ ਚਾਰ ਜਿਹੜਾ ਕੈਸ਼ ਹੈ ਉਹ ਵੀ ਲੈ ਗਏ ਆ। ਜਿਹੜੇ ਦਰੋਹ ਵਿੱਚ ਰੱਖਿਆ ਸੀ ਗੱਲੇ ਜਿਹੜੇ ਆ ਉਹ ਵੀ ਪੁੱਟ ਕੇ ਲੈ ਗਏ ਸਾਰੇ ਹੀ ਉਹ। ਹਾਂਜੀ।
ਕੋਈ ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਦੋ ਜਣੇ ਆਏ ਆ, ਹੁਣ ਇਹ ਨਹੀਂ ਪਤਾ ਕਿੱਧਰੋਂ ਦੀ ਆਏ ਕਿੱਧਰੋਂ ਦੀ ਨਹੀਂ ਆਏ। ਹੁਣ ਥੋੜ੍ਹਾ ਚਲੋ ਜਾਂਚ ਪੜਤਾਲ ਕਰਾਂਗੇ।
ਗੁਰਦੁਆਰਾ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ ਖੰਡ ਅ, ਖੰਡ ਵਾਲੇ ਪੈਂਦਾ ਤੇ ਚਰਨਜੀਤ ਸਿੰਘ ਜਿਊਲਰ ਦੀ ਦੁਕਾਨ ਆ, ਉੱਥੇ ਰਾਤ ਰਾਤ ਚੋਰੀ ਹੋਈ ਆ। ਤੇ ਉਹ ਦੇਖ ਲੈਂਦੇ ਆ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਤੇ ਟਰੇਸ ਕਰਾਂਗੇ ਜੀ, ਬੰਦੇ ਫੜਾਂਗੇ।
ਸਰ, ਕਿੰਨੇ ਕੁ ਦੀ ਹੋਈ, ਕਿੰਨਾ ਕੁ ਸੋਨਾ ਲੈ ਗਏ ਜਾਂ ਕੈਸ਼ ਲੈ ਗਏ ਕੁਛ?
ਇਹ ਮਾਲਕਾਂ ਨਾਲ ਕਰ ਪਤਾ ਕਰਦੇ ਜੀ ਮਾਲਕਾਂ ਕੋ ਸਾਰਾ ਵੀ ਇਹ ਸੋਨਾ ਜਾਂ ਚਾਂਦੀ ਕਿੰਨੇ ਦੀ ਹੈ, ਕਿੰਨੀ ਕੀਮਤ ਹੈ, ਕਿੰਨੇ ਦਾ ਸੋਨਾ ਗਿਆ।
ਸਰ, ਕਿਸ ਤਰ੍ਹਾਂ ਦਿੱਤਾ ਗਿਆ ਵਾਰਦਾਤ ਨੂੰ ਅੰਜਾਮ?
ਪਿੱਛੇ ਉਹਨਾਂ ਕੰਧ ਪਾੜੀ ਹੈ ਜੀ, ਕੰਧ ਪਾੜ ਕੇ ਅੰਦਰ ਦਾਖਲ ਹੋਏ ਨੇ ਤੇ ਉਹ ਦੇਖ ਲੈਂਦੇ ਹਾਂ, ਸਾਰਾ ਦੇਖਣ ਰਹੇ ਜੀ।
ਕਿੰਨੇ ਜਾਣੇ ਸੀਗੇ ਪਤਾ ਲੱਗਿਆ?
ਦੋ ਬੰਦੇ ਕੈਮਰੇ ਸੀਸੀਟੀਵੀ ਕੈਮਰੇ 'ਚ ਆਉਂਦੇ ਆ, ਬਾਕੀ ਚੈੱਕ ਕਰਨ ਰਹੇ ਜੀ।